ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਸਿੱਖਾਂ ਦੇ ਦੋ ਵੱਡੇ ਵਿਦਵਾਨ ਗਿਆਨੀ ਪਿੰਡਰਪਾਲ ਸਿੰਘ ਤੇ ਰਣਜੀਤ ਬਾਬਾ ਢੱਡਰੀਆਂ ਵਾਲੇ। ਰਣਜੀਤ ਬਾਬਾ ਢੱਡਰੀਆਂ ਵਾਲੇ ਕਹਿ ਰਹੇ ਹੈ ਕਿ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਜਿਹੜਾ 20 ਰੁਪਏ ਦਾ ਲੰਗਰ ਲਾਇਆ ਸੀ, ਇਹ ਕਥਾ ਸੁਣਨੇ ਆ, ਇਹ ਬਹੁਤ ਜ਼ਿਆਦਾ ਮੈਂ ਵੀ ਇਸ ਦੇ ਬਾਰੇ ਗੱਲਬਾਤ ਕੀਤੀ ਹੈ, ਲੇਕਿਨ ਉਹ ਕਹਿੰਦੇ ਆ ਕਿ ਉਹਨਾਂ ਨੇ ਕੋਈ ਇਹੋ ਜਿਹਾ ਲੰਗਰ ਲਾਇਆ ਹੀ ਨਹੀਂ, ਕਿਉਂਕਿ ਉਸ ਟਾਈਮ 20 ਰੁਪਏ ਹੁੰਦੇ ਹੀ ਨਹੀਂ ਸੀ, ਰੁਪਈਏ ਹੁੰਦੇ ਨਹੀਂ ਸੀ। ਇਹ ਗੱਲ ਝੂਠ ਹੈਗੀ ਹੈ, ਝੂਠ ਬਣਾਈ ਹੈ। ਤੇ ਪਿੰਡਰਪਾਲ ਸਿੰਘ ਜਿਹੜੇ ਆ ਉਹ ਕਹਿ ਰਹੇ ਹੈ ਕਿ ਇਹ ਜਿਹੜਾ ਵੈ ਉਹ ਵੀ ਦਲਾਇਲ ਦੇ ਨਾਲ ਇਹ ਗੱਲ ਸਾਬਤ ਕਰਨ ਡਏ ਆ ਕਿ ਸੱਚ ਗੱਲ ਹੈ ਤੇ ਗੁਰੂ ਨਾਨਕ ਦੇਵ ਜੀ ਨੇ ਲੰਗਰ ਲਾਇਆ ਸੀ। ਵੀਰੋ, ਦੋਨਾਂ ਦੇ ਅਸੀਂ ਦਲਾਇਲ ਸੁਣਨੇ ਆ, ਫਿਰ ਅਸੀਂ ਇਹ ਤੇ ਗੱਲਬਾਤ ਕਰਾਂਗੇ ਕਿ ਦੇਖਾਂਗੇ ਦੋਨਾਂ ਚੋਂ ਠੀਕ ਕੌਣ ਹੈ, ਸੱਚਾ ਕੌਣ ਹੈ ਤੇ ਝੂਠਾ ਕੌਣ ਹੈ। ਸੋ ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਕੱਲਾ ਇਹੀ ਨਹੀਂ ਸੋਚਣਾ ਕਿ ਇਦਾਂ ਦੀਆਂ ਗੱਲਾਂ ਸੋਚਣੀਆਂ ਨੇ। ਗੁਰੂ ਨਾਨਕ ਦਾ ਇਸ਼ਾਰਾ ਆ ਹੈ। ਪਰ ਜਦੋਂ ਅਗਲਿਆਂ ਨੇ ਇਤਿਹਾਸ ਲਿਖਾਇਆ, ਉਦੋਂ ਫਿਰ ਸਾਨੂੰ ਭੁੱਖੇ ਸਾਧੂ ਸੀ, ਉਹਨਾਂ ਨੂੰ ਰੋਟੀ ਖਵਾਉਣ ਮਹਾਰਾਜ ਗਏ ਤੇ ਸਾਰਾ ਪੈਸਾ ਹੀ ਉਹਨਾਂ ਤੇ ਲਵਾਏ। ਕਿਉਂ ਭਲਾ? ਇਹ ਕਿਹਨਾਂ ਨੇ ਲਿਖਿਆ? ਇਹ ਸਾਧਾਂ ਵਰਗਿਆਂ ਨੇ ਲਿਖਿਆ ਵੀ ਸਾਧੋ, ਤੁਹਾਡਾ ਬਾਬਾ ਵੀ ਸੇਵਾ ਸਾਡੀ ਵੀ ਕਰਦਾ ਰਿਹਾ ਤੇ ਤੁਸੀਂ ਵੀ ਸੇਵਾ ਸਾਡੀ ਵੀ ਕਰਿਓ। ਕਦੀ ਸੋਚਿਆ ਹੈ ਕਿ 20 ਰੁਪਏ, ਰੁਪਈਏ ਹੁੰਦੇ ਸੀ ਉਦੋਂ? ਰੁਪਈਆ ਕਦੋਂ ਆਇਆ? ਕਦੇ ਸਰਚ ਕੀਤੀ ਹੈ? ਸਰਚ ਕੀਤੀ ਹੈ ਵੀ ਰੁਪਈਆ ਕਦੋਂ ਆਇਆ? ਨਾਂ ਕੀ ਸੀ ਉਦੋਂ ਰੁਪਈਏ ਦਾ? ਉਹ ਤੇ ਧੇਲਿਆਂ ਦੀਆਂ ਗੱਲਾਂ ਹੁੰਦੀਆਂ ਸੀ, ਉਹ ਤੇ ਖੇਡ ਹੀ ਕੁਝ ਹੋਰ ਸੀ। ਜਿਹੜਾ ਰੁਪਈਆ ਹੈ, ਇਹ ਕਿਹੜੇ ਸੰਨ ਚ ਬਣਿਆ? ਪਰ ਲਿਖਤਾ 20 ਰੁਪਈਏ, ਤੇ ਸਾਡੇ 20 ਰੁਪਈਏ ਜਿਹੜੇ ਨੇ ਦਿਮਾਗ 'ਚ ਬਿਠਾ ਦਿੱਤੇ ਵੀ ਸਾਧਾਂ ਨੂੰ ਖਵਾ ਕੇ ਆਇਆ ਸੀ ਤੁਹਾਡਾ ਬਾਬਾ, ਤੇ ਸਾਧ ਕਹਿੰਦੇ ਨੇ, ਆ ਵੇਖੋ ਫਿਰ ਸੇਵਾ ਕਰਨੀ ਨਹੀਂ, ਤੁਹਾਡਾ ਤਾਂ ਬਾਬਾ।
ਜਿਸ ਵਕਤ ਮਹਾਰਾਜ ਸੱਚਾ ਸੌਦਾ ਕਰਕੇ ਆਏ ਤੇ ਕੀਤਾ ਜੀ ਬਿਲਕੁਲ। ਮੈਨੂੰ ਪਤਾ ਅੱਜ ਕੱਲ੍ਹ ਰੌਲਾ ਪੈਂਦਾ ਜੀ, ਮੈਂ ਇਹ ਰਿਪੀਟ ਕਰਨ ਲੱਗਾ ਕਥਾ, ਸ਼ਾਇਦ ਆਸਟ੍ਰੇਲੀਆ ਮੈਂ ਕਥਾ ਕੀਤੀ ਜੀ, ਮੈਂ ਇਹ ਸ਼ਬਦ ਕਿਹਾ ਜੀ, ਗੁਰੂ ਸਾਹਿਬ ਨਾ 20 ਰੁਪਈਆਂ ਦਾ ਸੱਚਾ ਸੌਦਾ ਕਰਕੇ ਆਏ, ਖਰਾ ਸੌਦਾ, ਹਨਾ। ਤੇ ਸਾਡਾ ਘਰ ਨੇੜੇ ਸੀ ਉੱਥੇ, ਸਾਡੇ ਬਜ਼ੁਰਗਾਂ ਦੀ ਪੈਲੀ ਉੱਥੇ ਸੀ ਜੀ, ਬਿਲਕੁਲ ਸੱਚੇ ਸੌਦੇ ਦੇ ਨਾਲ। ਉਹ ਖਰਾ ਖਰਾ ਸੌਦਾ ਕਹਿੰਦੇ ਸਨ। ਜਦੋਂ ਮਹਾਰਾਜ ਸੱਚਾ ਸੌਦਾ ਕਰਕੇ ਆਏ ਤੇ ਸਾਰੇ ਸੀ ਕਹਿੰਦੇ 20 ਰੁਪਈਆਂ ਦਾ, ਤੇ ਮੈਂ ਵੀ ਸ਼ਬਦ ਵਰਤਿਆ ਜੀ, 20 ਰੁਪਈਆਂ ਦਾ ਮਹਾਰਾਜ ਨੇ ਸੱਚਾ ਸੌਦਾ ਕੀਤਾ। ਤੇ ਬਾਹਰ ਸੱਜਣ ਇੱਕ ਟੱਕਰ ਗਿਆ। ਜਦੋਂ ਬੰਦਾ ਸਵਾਲ ਕਰਦਾ ਨਾ, ਇੰਨਾ ਕੁ ਤਜਰਬਾ ਹੋ ਸਕਦਾ ਵੀ ਇਹ ਬੰਦੇ ਦਾ ਧੜਾ ਕਿਹੜਾ ਹੋਵੇਗਾ। ਉਹ ਸਵਾਲ ਚੋਂ ਪਤਾ ਲੱਗਦਾ ਵੀ ਇਹਨੇ ਅਗਲਾ ਸ਼ਬਦ ਕਿਹੜਾ ਬੋਲਣਾ। ਉਹ ਕਹਿੰਦਾ, ਭਾਈ ਸਾਹਿਬ ਜੀ, ਸਾਖੀ ਤਾਂ ਚਲੋ ਸੁਣਾ ਤੀ। ਮੈਂ ਚਲੋ ਕਿਹਾ, ਇਹਦਾ ਮਨ ਨਹੀਂ ਮੰਨਦਾ। ਕਹਿੰਦਾ ਜੀ, 20 ਰੁਪਈਏ ਤਾਂ ਉਦੋਂ ਹੁੰਦੇ ਹੀ ਨਹੀਂ ਸਨ, ਤੁਸੀਂ 20 ਰੁਪਈਏ ਕਿਹਾ। ਮੈਂ ਕਿਹਾ, 1469 ਉਦੋਂ ਹੈਗਾ ਸੀ? ਕਹਿੰਦਾ, ਨਹੀਂ, ਉਦੋਂ ਤਾਂ ਬਿਕਰਮੀ ਸੰਮਤ ਸੀ। ਮੈਂ ਕਿਹਾ, ਸਾਰੇ Sikh 1469 ਕੂਕੀ ਜਾਂਦੇ। ਮੈਂ ਕਿਹਾ, ਮੈਨੂੰ ਪਤਾ ਹੈ ਉਦੋਂ 20 ਰੁਪਈਏ ਨਹੀਂ ਸਨ, ਪਰ ਮੇਰੇ ਵੀਰਾ, ਉਦੋਂ 20 ਰਜਤ ਪਣ ਵਰਤੇ ਮਹਾਰਾਜ ਨੇ, 20 ਰਜਤ ਪਣ। ਉਹ ਕਹਿੰਦਾ, 20 ਰਜਤ ਪਣ ਕੀ ਹੁੰਦੇ ਆ? ਹੱਸ ਪਿਆ ਮੈਂ। ਮੈਂ ਕਿਹਾ, ਬਸ ਇਸੇ ਕਰਕੇ ਕਿਹਾ 20 ਰੁਪਈਏ ਹੁੰਦੇ ਆ।
ਕਿਉਂਕਿ ਮੈਨੂੰ ਪਤਾ ਹੈ ਸ਼ਬਦਾਵਲੀ ਬਦਲੀ ਜਾ। ਹੁਣ ਮੈਂ ਇੱਕ ਸ਼ਬਦ ਵਰਤਿਆ ਟਾਈਮ, ਬਾਬਾ ਜੀ ਨੇ ਟਾਈਮ, ਹੁਣ ਬਾਬਾ ਜੀ ਵੇਲੇ ਟਾਈਮ ਲਫ਼ਜ਼ ਥੋੜਾ ਵਰਤਿੰਦਾ ਸੀ, ਕਿਉਂਕਿ ਤੁਹਾਨੂੰ ਸ਼ਬਦ ਵਰਤਣੇ ਪੈਂਦੇ ਨੇ ਸਮੇਂ ਦੇ ਨਾਲ। ਜਦੋਂ ਮਹਾਰਾਜ ਖਰਾ
ਵੀਰੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਵੀਰੋ, ਇਹ ਮੇਰਾ ਆਪਣੀ ਰਾਏ ਹੈ, ਮੇਰੀ ਰਾਏ ਵੀਰੋ ਗਲਤ ਵੀ ਹੋ ਸਕਦੀ ਹੈ, ਠੀਕ ਵੀ ਹੋ ਸਕਦੀ ਹੈ, ਕਿਉਂਕਿ ਮੈਂ ਜਿੰਨੇ ਵੀ ਸਿੱਖਾਂ ਦੇ ਵਿਦਵਾਨ, ਜਿੰਨੀਆਂ ਵੀ ਕਥਾ, ਜਿੰਨੇ ਵੀ ਪ੍ਰਚਾਰਕ ਉਹਨਾਂ ਨੂੰ ਸੁਣਿਆ ਮੈਂ, ਉਹ ਸਾਰੇ ਇਹੀ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਲੰਗਰ ਲਾਇਆ ਸੀ। ਤੇ ਪਿੰਡਰਪਾਲ ਸਿੰਘ ਨੇ ਜਿਹੜੇ ਹੈ ਉਹਨਾਂ ਨੇ ਗੱਲ ਵਾਜ਼ਿਹ ਕੀਤੀ ਹੈ, ਕਿਉਂਕਿ ਉਸ ਟਾਈਮ ਰੁਪਈਆ ਨਹੀਂ ਸੀ ਹੁੰਦਾ, ਉਸ ਟਾਈਮ ਕੋਈ ਦੁਆਨੇ, ਦਮਕੜੀਆਂ ਇਸ ਤਰ੍ਹਾਂ ਦਾ ਚੱਲਦਾ ਸੀ। ਬਕਾਇਦਾ ਤੌਰ ਤੇ ਨਾਮ ਦੱਸ ਰਹੇ ਹੈ ਕਿ ਉਹ ਰੁਪਈਆ ਚੱਲਦਾ ਸੀ, ਉਹ ਕਰੰਸੀ ਦਾ ਨਾਮ ਸੀ, ਕਿਉਂਕਿ ਉਹ ਅਗਰ ਨਾਮ ਲਈਏ ਤਾਂ ਲੋਕਾਂ ਨੂੰ ਪਤਾ ਨਹੀਂ ਚੱਲੇਗਾ। ਇਸ ਕਰਕੇ ਮਾਹੌਲ ਦੇ ਮੁਤਾਬਕ ਰੁਪਈਏ ਦਾ ਸ਼ਬਦ ਵਰਤਿਆ ਜਾਂਦਾ ਵਾ। ਤੇ ਲੰਗਰ ਲੱਗਾ ਸੀ, ਗੁਰੂ ਨਾਨਕ ਨੇ ਲੰਗਰ ਛਕਾਇਆ ਸੀ, ਇਹ ਕੋਈ ਝੂਠੀ ਗੱਲ ਨਹੀਂ ਹੈ। ਤੇ ਜਿਹੜੇ ਵੀਰੋ, ਮੇਰੀ ਵੀ ਇਹੀ ਰਾਏ ਹੈ, ਕਿਉਂਕਿ ਜਿਹੜੇ ਢੱਡਰੀਆਂ ਵਾਲੇ ਹੈ, ਬਾਬਾ ਰਣਜੀਤ ਢੱਡਰੀਆਂ ਵਾਲੇ, ਉਹ ਗਲਤ ਮੈਨੂੰ ਲੱਗ ਰਿਹਾ, ਕਿ ਗਲਤ ਹੈ, ਉਹਨਾਂ ਦੀ ਰਾਏ ਗਲਤ ਹੈਗੀ ਹੈ। ਕਿਉਂਕਿ ਵੀਰੋ, ਜਿਸ ਇੱਕ ਬੰਨੇ ਇੰਨੇ ਜ਼ਿਆਦਾ ਸਾਰੇ ਸਿੱਖੀ ਦੇ ਵਿਦਵਾਨ ਉਹ ਕਹਿ ਰਹੇ ਹੈ ਕਿ ਇਸ ਤਰ੍ਹਾਂ ਹੋਇਆ ਵੈ, ਜਦਕਿ ਦੂਸਰੇ ਬੰਨੇ ਸਿਰਫ ਇੱਕ ਬੰਦਾ ਜਿਹੜਾ ਕਹਿ ਰਿਹਾ ਹੈ ਕਿ ਨਹੀਂ, ਇਹ ਗਲਤ ਹੈ, ਗੁਰੂ ਨਾਨਕ ਦੇਵ ਜੀ ਨੇ ਕੋਈ ਲੰਗਰ ਨਹੀਂ ਲਾਇਆ, ਇਹ ਝੂਠੀ ਕਹਾਣੀ ਹੈ। ਤੇ ਵੀਰੋ, ਮੇਰੀ ਰਾਏ ਹੈ ਕਿ ਜਿਹੜੇ ਢੱਡਰੀਆਂ ਵਾਲੇ ਹੈ ਉਹ ਗਲਤ ਹੈਗੇ ਹੈ, ਜਦਕਿ ਪਿੰਡਰਪਾਲ ਸਿੰਘ ਉਹ ਬਿਲਕੁਲ ਠੀਕ ਹੈਗੇ ਹੈ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।